ਦੇਸ਼ 'ਚ ਆਏ ਦਿਨ ਸਾਈਬਰ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਲੋਕਾਂ ਨੂੰ ਕਈ ਤਰੀਕੇ ਨਾਲ ਅਵੇਅਰ ਵੀ ਕੀਤਾ ਜਾਂਦਾ, ਪਰ ਠੱਗ ਕੋਈ ਨਾ ਕੋਈ ਨਵਾਂ ਤਰੀਕਾ ਲੱਭ ਲੈਂਦੇ ਹਨ ਤਾਂ ਜੋ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਜਾ ਸਕੇ। ਹੁਣ ਠੱਗਾਂ ਦੇ ਨਿਸ਼ਾਨੇ ਤੇ S B I bank ਦੇ ਖਾਤਾ ਧਾਰਕ ਹਨ। ਜੇਕਰ ਤੁਹਾਡਾ ਵੀ S B I bank ਵਿੱਚ ਖਾਤਾ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ ਠੱਗਾਂ ਨੇ ਲੱਭ ਲਿਆ ਨਵਾਂ ਤਰੀਕਾ ਅਤੇ ਇਹ ਤਰੀਕਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿਵੇਂ ਠੱਗ S B I bank ਦੀ ਇੱਕ ਸੁਵਿਧਾ ਦਾ, ਜੋ ਲੋਕਾਂ ਨੂੰ ਉਹਨਾਂ ਦੀ ਸਹੂਲਤ ਲਈ ਦਿੱਤੀ ਗਈ ਹੈ, ਦਾ ਗਲਤ ਇਸਤੇਮਾਲ ਕਰ ਰਹੇ ਹਨ। ਸੋ ਆਓ ਕਰਦੇ ਹਾਂ ਇਹਨਾਂ ਠੱਗਾਂ ਦੀ ਉਸ ਤਰਕੀਬ ਦਾ ਪਰਦਾਫਾਸ਼। ਜੇਕਰ ਤੁਹਾਡਾ ਬੈਂਕ ਖਾਤਾ ਭਾਰਤੀ ਸਟੇਟ ਬੈਂਕ ਯਾਨੀ S B I ਵਿੱਚ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ ਸਾਈਬਰ ਅਪਰਾਧੀ S B I ਦੇ ਗਾਹਕਾਂ ਨੂੰ ਧੋਖਾਧੜੀ ਦੇ ਸੰਦੇਸ਼ ਭੇਜ ਰਹੇ ਹਨ। ਤਾਮਿਲਨਾਡੂ ਪੁਲਿਸ ਨੇ ਸਾਈਬਰ ਕ੍ਰਾਈਮ ਵਿੰਗ ਨੂੰ ਪਿਛਲੇ ਦੋ ਮਹੀਨਿਆਂ ਵਿੱਚ ਇਸ ਸੰਬੰਧੀ ਤਿਹੱਤਰ ਸ਼ਿਕਾਇਤਾਂ ਮਿਲੀਆਂ ਹਨ। ਇਹਨਾਂ ਸ਼ਿਕਾਇਤਾਂ ਤੋਂ ਬਾਅਦ ਪੁਲਿਸ ਨੇ S B I reward point scam ਨੂੰ ਲੈ ਕੇ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਇਸ ਐਡਵਾਈਜ਼ਰੀ ਵਿੱਚ ਪੁਲਿਸ ਨੇ ਕਿਹਾ ਹੈ ਕਿ ਇਸ ਘੁਟਾਲੇ ਵਿੱਚ ਘੁਟਾਲੇ ਕਰਨ ਵਾਲੇ ਦਾਅਵੇ ਕਰਦੇ ਹਨ ਕਿ ਲੋਕਾਂ ਦੇ ਰਿਵਾਰਡ ਪੁਆਇੰਟਸ ਖਤਮ ਹੋ ਗਏ ਹਨ ਅਤੇ ਇਸ ਸੰਬੰਧੀ ਫਰਜ਼ੀ ਝੂਠੇ ਸੰਦੇਸ਼ ਭੇਜੇ ਜਾਂਦੇ ਹਨ। ਮੈਸੇਜ ਵਿੱਚ ਇੱਕ ਲਿੰਕ ਦਿੱਤਾ ਜਾਂਦਾ ਹੈ। ਤੁਹਾਨੂੰ ਇਸ ਲਿੰਕ ਤੇ ਕਲਿੱਕ ਕਰਨ ਅਤੇ ਇੱਕ ਈ-ਪੈਕ ਫਾਈਲ ਡਾਊਨਲੋਡ ਕਰਨ ਲਈ ਕਿਹਾ ਜਾਂਦਾ ਹੈ। ਇਸ ਦੇ ਜ਼ਰੀਏ ਘੁਟਾਲੇਬਾਜ਼ ਤੁਹਾਡੇ ਸਮਾਰਟਫੋਨ ਤੱਕ ਪਹੁੰਚਦੇ ਹਨ ਅਤੇ ਨਿੱਜੀ ਅਤੇ ਵਿੱਤੀ ਜਾਣਕਾਰੀ ਨੂੰ ਚੋਰੀ ਕਰ ਲੈਂਦੇ ਹਨ। ਦਰਸ਼ਕਾਂ ਨੂੰ ਦੱਸ ਦਈਏ ਕਿ S B I ਆਪਣੇ ਗਾਹਕਾਂ ਨੂੰ S B I reward points ਨਾਮ ਦੀ ਸੇਵਾ ਪ੍ਰਦਾਨ ਕਰਦਾ ਹੈ। ਜਦੋਂ ਗਾਹਕ ਡੈਬਿਟ ਜਾਂ ਕ੍ਰੈਡਿਟ ਕਾਰਡ ਰਾਹੀਂ ਕੋਈ ਲੈਣ ਦੇਣ ਕਰਦੇ ਹਨ ਤਾਂ S B I ਗਾਹਕਾਂ ਨੂੰ ਕੁਝ ਪੁਆਇੰਟ ਦਿੰਦਾ ਹੈ। ਇਹਨਾਂ ਪੁਆਇੰਟਾਂ ਰਾਹੀਂ ਗਾਹਕ ਰੀਚਾਰਜ ਕਰ ਸਕਦੇ ਹਨ, ਯਾਤਰਾ ਕਰ ਸਕਦੇ ਹਨ ਜਾਂ ਖਰੀਦਦਾਰੀ ਵੀ ਕਰ ਸਕਦੇ ਹਨ। ਇਹਨਾਂ ਇਨਾਮ ਪੁਆਇੰਟਾਂ ਦੀ ਮਿਆਦ ਪੁੱਗਣ ਦੀ ਵੀ ਮਿਤੀ ਹੁੰਦੀ ਹੈ। ਜੇਕਰ ਇਹਨਾਂ ਦੀ ਵਰਤੋਂ ਚੌਵੀ ਮਹੀਨੇ ਯਾਨੀ ਦੋ ਸਾਲ ਤੱਕ ਨਹੀਂ ਕੀਤੀ ਜਾਂਦੀ ਤਾਂ ਇਹਨਾਂ ਦੀ ਮਿਆਦ ਖਤਮ ਹੋ ਜਾਂਦੀ ਹੈ। ਇਸ ਘਪਲੇ ਵਿੱਚ ਘਪਲੇ ਕਰਨ ਵਾਲੇ ਸਭ ਤੋਂ ਪਹਿਲਾਂ ਲੋਕਾਂ ਦੇ ਸਮਾਰਟਫੋਨ ਹੈਕ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਦੇ ਲਈ S B I reward points ਨੂੰ ਲੈ ਕੇ ਸਮਾਰਟਫੋਨ ਤੇ ਫਰਜ਼ੀ ਸੰਦੇਸ਼ ਭੇਜੇ ਜਾਂਦੇ ਹਨ। ਇਹ ਸੰਦੇਸ਼ State Bank of India icon ਦੇ ਨਾਮ ਨਾਲ ਆਉਂਦਾ ਹੈ। ਇਸ ਨਾਲ ਇਹ ਪ੍ਰਮਾਣਿਤ ਦਿਖਾਈ ਦਿੰਦਾ ਹੈ। ਹਾਲ ਹੀ ਦੀਆਂ ਘਟਨਾਵਾਂ ਵਿੱਚ ਹੈਕਰਾਂ ਨੇ ਵੱਖ-ਵੱਖ ਅਧਿਕਾਰਤ ਅਤੇ ਨਿੱਜੀ WhatsApp ਸਮੂਹਾਂ ਵਿੱਚ S B I reward points ਬਾਰੇ ਫਰਜ਼ੀ ਸੰਦੇਸ਼ ਭੇਜਣ ਲਈ WhatsApp ਖਾਤਿਆਂ ਦੀ ਵਰਤੋਂ ਕੀਤੀ ਹੈ। ਇਹ ਹੈਕਰ ਮੌਜੂਦਾ ਗਰੁੱਪ ਆਈਕਨ ਅਤੇ ਨਾਂ ਸਟੇਟ ਬੈਂਕ ਆਫ ਇੰਡੀਆ 'ਚ ਬਦਲ ਸਕਦੇ ਹਨ। ਘੁਟਾਲੇਬਾਜ਼ ਬੈਂਕ ਵੇਰਵਿਆਂ ਨੂੰ ਅਪਡੇਟ ਕਰਨ ਜਾਂ S B I ਇਨਾਮ ਪੁਆਇੰਟ ਰਿਡੀਮ ਕਰਨ ਲਈ ਸੁਨੇਹੇ ਦੇ ਨਾਲ ਇੱਕ ਲਿੰਕ ਭੇਜਦੇ ਹਨ। ਜਦੋਂ ਕੋਈ ਵਿਅਕਤੀ ਲਿੰਕ ਤੇ ਕਲਿੱਕ ਕਰਦਾ ਹੈ ਤਾਂ ਉਸ ਨੂੰ ਇੱਕ ਈ-ਪੈਕ ਫਾਈਲ ਡਾਊਨਲੋਡ ਕਰਨ ਲਈ ਕਿਹਾ ਜਾਂਦਾ ਹੈ। ਈ-ਪੈਕ ਫਾਈਲ ਨੂੰ ਡਾਊਨਲੋਡ ਅਤੇ ਸਥਾਪਿਤ ਕਰਕੇ ਕੋਈ ਵਿਅਕਤੀ ਅਣਜਾਣੇ ਵਿੱਚ ਆਪਣੀ ਡਿਵਾਈਸ ਤੇ ਮਾਲਵੇਅਰ ਸਥਾਪਿਤ ਕਰਦਾ ਹੈ। ਇਹ ਮਾਲਵੇਅਰ ਨਾਲ ਬੈਂਕਿੰਗ ਪ੍ਰਮਾਣ ਪੱਤਰ ਯਾਨੀ ਗ੍ਰਾਹਕ ਦਾ ਨਾਮ, ਪਾਸਵਰਡ, ਸਮਾਰਟ ਕਾਰਡ, ਟੋਕਨ ਜਾਂ ਬਾਇਓਮੈਟ੍ਰਿਕ ਜਾਂ ਹੋਰ ਨਿੱਜੀ ਜਾਣਕਾਰੀ ਚੋਰੀ ਕਰ ਸਕਦੇ ਹਨ।
ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ ਠੱਗਾਂ ਤੋਂ ਤੇ ਇਸ ਘੁਟਾਲੇ ਤੋਂ ਕਿਵੇਂ ਬਚਿਆ ਜਾ ਸਕਦਾ। State Bank of India reward points ਘੁਟਾਲੇ ਤੋਂ ਬਚਣ ਲਈ ਸੋਸ਼ਲ ਮੀਡੀਆ ਖਾਤਿਆਂ ਤੋਂ ਦੋ ਪੜਾਅ ਦੇ ਪੁਸ਼ਟੀਕਰਨ ਪਾਸਵਰਡ ਦੀ ਵਰਤੋਂ ਕਰੋ। ਇਸ ਪ੍ਰਕਿਰਿਆ ਵਿੱਚ ਸਮਾਰਟਫੋਨ ਟਾਈਮ ਪਾਸਵਰਡ ਤੋਂ ਇਲਾਵਾ ਇੱਕ ਪਿੰਨ ਇਨਪੁਟ ਕਰਨਾ ਹੁੰਦਾ ਹੈ, ਜੋ ਕਿਸੇ ਵੀ ਸਮਾਰਟਫੋਨ ਯੂਜ਼ਰ ਨੂੰ ਵਾਧੂ ਸੁਰੱਖਿਆ ਪ੍ਰਦਾਨ ਕਰਦਾ ਹੈ। ਬੈਂਕਿੰਗ ਨਾਲ ਸੰਬੰਧਿਤ ਐਪਸ ਲਈ ਹਮੇਸ਼ਾ ਇੱਕ ਮਜ਼ਬੂਤ ਪਾਸਵਰਡ ਬਣਾਉਣਾ ਚਾਹੀਦਾ ਹੈ ਅਤੇ ਪ੍ਰਮਾਣਿਕਤਾ ਦੀ ਜਾਂਚ ਕਰਨੀ ਚਾਹੀਦੀ ਹੈ। ਕਿਸੇ ਵੀ ਕਿਸਮ ਦੇ ਘੁਟਾਲੇ ਤੋਂ ਬਚਣ ਲਈ ਸ਼ੱਕੀ ਲਿੰਕਾਂ ਤੇ ਕਲਿੱਕ ਨਾ ਕਰੋ। ਆਪਣੇ ਅਧਿਕਾਰਤ ਸਰੋਤ, ਵੈਬਸਾਈਟ ਜਾਂ ਐਪਲੀਕੇਸ਼ਨ ਤੇ ਜਾ ਕੇ ਪਹਿਲਾਂ ਉਸ ਲਿੰਕ ਦੀ ਜਾਂਚ ਕਰੋ। ਧਿਆਨ ਵਿੱਚ ਰੱਖੋ ਕਿ ਅਸਲ ਲਿੰਕ ਕਦੇ ਵੀ ਕਿਸੇ ਤੀਜੀ ਧਿਰ ਦੀ ਈ-ਪੈਕ ਫਾਈਲ ਨੂੰ ਡਾਊਨਲੋਡ ਕਰਨ ਲਈ ਨਹੀਂ ਕਹਿੰਦਾ। ਈ-ਪੈਕ ਫਾਈਲ ਰਾਹੀਂ ਵਾਇਰਸ ਜਾਂ ਮਾਲਵੇਅਰ ਤੁਹਾਡੇ ਫੋਨ ਤੱਕ ਪਹੁੰਚ ਸਕਦੇ ਹਨ। ਇਸ ਨਾਲ ਡਿਵਾਈਸ ਹੈਕ ਹੋ ਸਕਦੀ ਹੈ ਅਤੇ ਤੁਹਾਡਾ ਬੈਂਕ ਖਾਤਾ ਨਿੱਲ ਬਟੇ ਸਨਾਟਾ ਜ਼ੀਰੋ ਹੋ ਸਕਦਾ ਹੈ। ਅਗਰ ਕੋਈ ਇਹੋ ਜਿਹੀ ਸ਼ੱਕੀ ਗਤੀਵਿਧੀ ਤੁਹਾਨੂੰ ਲੱਗਦੀ ਹੈ ਤਾਂ ਉਸ ਦੀ ਤੁਰੰਤ ਰਿਪੋਰਟ ਕਰੋ। ਜੇਕਰ ਤੁਸੀਂ ਕਿਸੇ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਕੋਈ ਸ਼ੱਕੀ ਗਤੀਵਿਧੀ ਦੇਖਦੇ ਹੋ ਤਾਂ ਆਪਣਾ ਡਾਟਾ ਨੂੰ ਤੁਰੰਤ ਬੰਦ ਕਰ ਦਿਓ। ਅਜਿਹਾ ਕਰਨ ਨਾਲ ਜੇਕਰ ਬੈਕਅਪ ਵਿੱਚ ਕੋਈ ਗਤੀਵਿਧੀ ਹੋ ਰਹੀ ਹੈ ਤਾਂ ਉਹ ਬੰਦ ਹੋ ਜਾਵੇਗੀ। ਇਸ ਦੇ ਨਾਲ ਤੁਰੰਤ ਆਪਣੀ ਸ਼ਿਕਾਇਤ cyber crime toll free help number ਉੱਨੀ ਸੌ ਤੀਹ ਜਾਂ ਫਿਰ W W W dot cyber crime dot government dot in ਤੇ ਦਰਜ ਕਰੋ ਅਤੇ ਆਪਣੇ ਪੁਆਇੰਟਸ ਨੂੰ ਰਿਡੀਮ ਕਰਨ ਲਈ ਕਿਸੇ ਹੋਰ ਲਿੰਕ ਦੀ ਬਜਾਏ ਆਪਣੇ ਪੁਆਇੰਟਸ ਨੂੰ ਰਿਡੀਮ ਕਰਨ ਦੇ ਲਈ W W W dot rewards dot S B I ਤੇ ਜਾਓ, ਤਾਂ ਜੋ ਤੁਹਾਡੀ ਮਿਹਨਤ ਦੀ ਕਮਾਈ ਨੂੰ ਕੋਈ ਠੱਗ ਨਾ ਲੁੱਟ ਸਕੇ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।